ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸੀਗਾ ਜੀ ਸੰਡੇ ਤੇ ਆਪਾਂ ਸੋਚਿਆ ਬ੍ਰੇਕਫਾਸਟ ਤੇ ਲੰਚ ਨੂੰ ਇੱਕ ਹੀ ਕਰ ਦਿੰਨੇ ਆ, ਦੋਨਾਂ ਦੇ ਵਿਚਕਾਰਲਾ ਸਮਾਂ ਚੁਣ ਲੈਂਦੇ ਆ। ਕੰਮ ਤਾਂ ਆਪਾਂ ਥੋੜਾ ਜਿਹਾ ਵਧਾ ਹੀ ਲਿਆ, ਪਰ ਚਲੋ ਕੋਈ ਗੱਲ ਨਹੀਂ, ਇੱਕ ਵਾਰ ਵਿੱਚ ਖਤਮ ਵੀ ਹੋ ਜਾਊਗਾ। ਤੇ ਆਪਾਂ ਬਣਾਏ ਆ ਜੀ ਮਸਾਲਾ ਚਨੇ ਤੇ ਗ੍ਰੇਵੀ ਵਾਲੇ ਚਨੇ, ਨਾਲ ਪੂਰੀ ਤੇ ਮਿੱਠਾ ਪੇਠਾ। ਤੇ ਆਪਾਂ ਨਾਲ ਜਿਹੜੀ ਸਪੈਸ਼ਲ ਚੀਜ਼ ਪਾਈ ਹੈ, ਉਹ ਹੈਗਾ ਜੀ ਪਿਆਜ਼ ਦਾ ਅਚਾਰ, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਇਹਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਤੇ ਕਿਵੇਂ ਬਣਦਾ, ਤੁਹਾਨੂੰ ਦੱਸਦੇ ਹਾਂ। ਤੁਸੀਂ ਪਿਆਜ਼ ਨੂੰ ਇਸ ਤਰੀਕੇ ਦੇ ਨਾਲ ਬਰੀਕ ਬਰੀਕ ਕੱਟ ਲੈਣਾ। ਚਾਰ ਤੋਂ ਆਪਾਂ ਪੰਜ ਪਿਆਜ਼ ਲਏ ਆ, ਤੁਸੀਂ ਜਿੰਨੀ ਤੁਹਾਨੂੰ ਜ਼ਰੂਰਤ ਹੈ ਲੈ ਲਿਓ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਈ ਹੈ ਜੀ ਹਰੀ ਮਿਰਚ, ਇਹਨੂੰ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰਕੇ ਸੁਕਾ ਲੈਣਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਈ ਹੈ ਜੀ ਇੱਕ ਕੱਚੀ ਅੰਬੀ, ਇਹਨੂੰ ਚੰਗੀ ਤਰ੍ਹਾਂ ਛਿੱਲ ਕੇ ਤੁਸੀਂ ਕੱਟ ਲੈਣਾ। ਅਚਾਰ ਪਾਉਣ ਤੋਂ ਪਹਿਲਾਂ ਤੁਸੀਂ ਇਹਨੂੰ ਸੁਕਾ ਲਿਓ, ਤਾਂ ਕਿ ਜੇ ਤੁਸੀਂ ਲੰਬੀ ਦੇਰ ਵੀ ਰੱਖਣਾ ਤੇ ਖਰਾਬ ਨਹੀਂ ਹੋਊਗਾ। ਉਸ ਤੋਂ ਬਾਅਦ ਇਹਦੇ ਵਿੱਚ ਅੱਧਾ ਚਮਚਾ ਆਪਾਂ ਸੈਂਧਾ ਨਮਕ ਪਾਇਆ ਚਿੱਟਾ, ਤੇ ਅੱਧਾ ਚਮਚਾ ਆਪਾਂ ਕਾਲਾ ਨਮਕ ਪਾਵਾਂਗੇ। ਅੱਧਾ ਚਮਚਾ ਆਪਾਂ ਦੇਗੀ ਮਿਰਚ ਪਾਈ ਹੈ ਤੇ ਅੱਧੇ ਚਮਚੇ ਤੋਂ ਥੋੜੀ ਜਿਹੀ ਘੱਟ ਆਪਾਂ ਦੂਸਰੀ ਮਿਰਚ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਤੇ ਮਿਰਚ ਦੇ ਨਾਲ ਇਹਦਾ ਰੰਗ ਬਹੁਤ ਵਧੀਆ ਆਉਂਦਾ ਤੇ ਬਾਕੀ ਜਿਹੜਾ ਇਹ ਥੋੜਾ ਜਿਹਾ ਅਚਾਰ ਹੈ, ਉਹ ਤਿੱਖਾ ਹੀ ਜ਼ਿਆਦਾ ਵਧੀਆ ਲੱਗਦਾ। ਤੇ ਇਹਨੂੰ ਤੁਸੀਂ ਫਰਿੱਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ ਆਰਾਮ ਨਾਲ। ਤੇ ਜਦੋਂ ਵੀ ਤੁਸੀਂ ਕੋਈ ਇਹੋ ਜਿਹੀ ਚੀਜ਼ ਬਣਾਉਣੀ ਹੋਵੇ, ਪੂਰੀ, ਛੋਲੇ ਵਗੈਰਾ, ਤਾਂ ਉਹਦੇ ਨਾਲ ਇਹ ਅਚਾਰ ਬੜਾ ਵਧੀਆ ਲੱਗਦਾ। ਉਸ ਤੋਂ ਬਾਅਦ ਆਪਾਂ ਇੱਕ ਛੋਟੇ ਜਿਹੇ ਪੈਨ 'ਚ ਜਾਂ ਤੁਸੀਂ ਕਿਸੇ ਵੀ ਬਰਤਨ 'ਚ ਸਰੋਂ ਦਾ ਤੇਲ ਲੈ ਲੈਣਾ ਥੋੜਾ ਜਿਹਾ। ਆਪਾਂ ਅੱਧੀ ਕੁ ਕੜਛੀ ਤੇਲ ਦੀ ਲਈ ਹੈ ਤੇ ਉਹਨੂੰ ਤੁਸੀਂ ਹਲਕਾ ਜਿਹਾ ਗਰਮ ਕਰ ਲੈਣਾ ਹੈਗਾ। ਇੰਨਾ ਜ਼ਿਆਦਾ ਗਰਮ ਵੀ ਨਾ ਹੋਵੇ ਤਾਂ ਕਿ ਆਪਾਂ ਜਿਹੜਾ ਸਮਾਨ ਪਾਈਏ ਉਹ ਜਲ ਜਾਵੇ। ਤਾਂ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਈਏ ਜੀ ਥੋੜੀ ਜਿਹੀ ਸੌਂਫ, ਮੇਥੀ ਦਾਣਾ ਤੇ ਇਹਦੇ ਵਿੱਚ ਕਲੌਂਜੀ। ਇਹ ਤਿੰਨੋਂ ਚੀਜ਼ਾਂ ਤੁਸੀਂ ਜ਼ਰੂਰ ਪਾ ਦੇਣੀ ਹੈ। ਜੇ ਤੁਹਾਡੇ ਕੋਲ ਹਿੰਗ ਹੋਵੇ ਤਾਂ ਤੁਸੀਂ ਉਹ ਵੀ ਥੋੜੀ ਜਿਹੀ ਇਹਦੇ ਵਿੱਚ ਪਾ ਦੇਣੀ ਹੈ। ਉਸ ਤੋਂ ਬਾਅਦ ਇਹਨੂੰ ਆਪਾਂ ਨੀਚੇ ਉਤਾਰ ਲਾਂਗੇ। ਜਦੋਂ ਇਹ ਥੋੜਾ ਜਿਹਾ ਹੋਰ ਠੰਡਾ ਹੋ ਗਿਆ ਤਾਂ ਆਪਾਂ ਇਹਦੇ ਵਿੱਚ ਹਲਦੀ ਮਿਕਸ ਕਰ ਦੇਣੀ ਹੈ ਤਾਂ ਕਿ ਇਹ ਜਲੇ ਨਾ। ਉਸ ਤੋਂ ਬਾਅਦ ਆਪਾਂ ਇਹਨੂੰ ਅਚਾਰ ਦੇ ਉੱਪਰ ਪਾ ਦਾਂਗੇ ਤੇ ਸਾਰੇ ਅਚਾਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਜਦੋਂ ਤੁਸੀਂ ਇਹ ਅਚਾਰ ਨੂੰ ਖਾਓਗੇ ਤਾਂ ਇਹ ਦੇਖੋ ਕੱਚੇ ਦੀ ਤਰ੍ਹਾਂ ਹੁੰਦਾ, ਇੱਕ ਤਰ੍ਹਾਂ ਬਣਿਆ ਨਹੀਂ, ਪਰ ਇਹਦਾ ਟੇਸਟ ਹੁੰਦਾ ਜਿਹੜਾ ਉਹਦਾ ਜਵਾਬ ਨਹੀਂਗਾ। ਇੰਨਾ ਜ਼ਿਆਦਾ ਟੇਸਟੀ ਇਹ ਅਚਾਰ ਬਣਦਾ। ਤੇ ਬਾਜ਼ਾਰ ਵਿੱਚ ਜਦੋਂ ਆਪਾਂ ਦੁਕਾਨਾਂ ਤੇ ਕੋਈ ਛੋਲੇ ਭਟੂਰੇ ਜਾਂ ਪੂਰੀ ਛੋਲੇ ਜਾਂ ਕਈ ਹੋਰ ਤਰ੍ਹਾਂ ਦੀ ਸਬਜ਼ੀ ਮੰਗਾਉਣੇ ਆ, ਕੋਈ ਰੋਟੀ ਵਗੈਰਾ ਬਾਹਰੋਂ ਮੰਗਾਉਣੇ ਆ, ਤਾਂ ਉਹਦੇ ਨਾਲ ਇਹੀ ਅਚਾਰ ਦਿੰਦੇ ਆ। ਤੇ ਇਹ ਘਰ ਦਾ ਅਚਾਰ ਆ, ਉਦੋਂ ਵੀ ਜ਼ਿਆਦਾ ਟੇਸਟੀ ਬਣਦਾ। ਤੇ ਅੱਜ ਦੀ ਤਿਆਰੀ ਵਿੱਚ ਆਪਾਂ ਸਾਰਾ ਸਮਾਨ ਬਣਾਇਆ ਸੀ, ਮਸਾਲਾ ਚਨੇ ਤੇ ਆਪਾਂ ਗ੍ਰੇਵੀ ਵਾਲੇ ਚਨੇ ਤੇ ਮਿੱਠਾ ਪੇਠਾ ਤੇ ਨਾਲ ਆਪਾਂ ਬਣਾਈ ਸੀ ਜੀ ਅੱਜ ਪੂਰੀ। ਤੇ ਸੋਚਿਆ ਫਿਰ ਅਚਾਰ ਵੀ ਬਣਾਈਏ, ਕਮੀ ਕਾਹਦੇ ਵਾਸਤੇ ਥੋੜੀ ਜਿਹੀ ਛੱਡਣੀ ਹੈ। ਤਾਂ ਫਿਰ ਆਪਾਂ ਪਾਇਆ ਇਹ ਪਿਆਜ਼ ਦਾ, ਅੰਬੀ ਦਾ ਤੇ ਮਿਰਚ ਦਾ ਮਿਕਸ ਅਚਾਰ, ਤੇ ਬਹੁਤ ਜ਼ਿਆਦਾ ਟੇਸਟੀ ਬਣਦਾ। ਤੇ ਫਿਰ ਆਪਾਂ ਨਾਲ ਹੀ ਕੱਢ ਲਈਆਂ ਥੋੜੀਆਂ ਜਿਹੀਆਂ ਪੂਰੀਆਂ ਤੇ ਸਾਰਾ ਕੁਝ ਤਿਆਰ ਹੋ ਗਿਆ। ਤੇ ਬੜੇ ਹੀ ਮਜ਼ੇ ਦੇ ਨਾਲ ਬੱਚਿਆਂ ਨੇ ਇਹ ਲੰਚ ਕੀਤਾ, ਕਿਉਂਕਿ ਅੱਜ ਆਪਾਂ ਬ੍ਰੇਕਫਾਸਟ ਵੀ ਨਹੀਂ ਕੀਤਾ ਸੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਇਹ ਵਿੱਚ ਵਿਚਾਲੇ ਸਮਾਨ ਬਹੁਤ ਵਧੀਆ ਬਣਾ ਕੇ ਤੇ ਇੰਜੋਏ ਨਾਲ ਛੁੱਟੀਆਂ ਦੇ ਵਿੱਚ ਘਰੇ ਬਹਿ ਕੇ ਹੀ ਕਿੱਟੀ ਪਾਰਟੀ ਫੈਮਿਲੀ ਨਾਲ ਕਰੋ, ਬਾਹਰ ਜਾਣ ਦੀ ਆਪਾਂ ਨੂੰ ਕੀ ਲੋੜ ਹੈ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੁਸੀਂ ਜ਼ਰੂਰ ਕਰ ਦਿਓ ਤੇ ਇਸ ਤਰ੍ਹਾਂ ਦਾ ਅਚਾਰ ਬਣਾ ਕੇ ਤੁਸੀਂ ਜ਼ਰੂਰ ਖਾਇਓ। ਵੀਡੀਓ ਦੇਖਣ ਲਈ ਧੰਨਵਾਦ।